ਬੀਤੇ ਦਿਨਾਂ 'ਚ ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ ਕਤਲਕਾਂਡ 'ਚ 30 ਸਾਲਾਂ ਤੋਂ ਪਟਿਆਲਾ ਜੇਲ੍ਹ 'ਚ ਬੰਦ ਭਾਈ ਬਲਵੰਤ ਸਿੰਘ Rajoana ਦੀ ਫਾਂ\ਸੀ ਦਾ ਮਾਮਲਾ ਕਾਫੀ ਭਖਿਆ ਸੀ। ਇਸ ਸੰਬੰਧ ਦੇ ਵਿੱਚ ਸੁਪਰੀਮ Court ਦੇ ਵੱਲੋਂ ਪਟੀਸ਼ਨ ਤੇ ਸੁਣਵਾਈ ਲਈ 15 ਅਕਤੂਬਰ ਆਖਰੀ ਤਰੀਕ ਮੁਕੱਰਰ ਕੀਤੀ ਜਾਣ ਦੀ ਕਾਰਵਾਈ ਮਗਰੋਂ ਇਹ ਮਾਮਲਾ ਪੰਜਾਬ ਦੇ ਵਿੱਚ ਗਰਮਾਉਂਦਾ ਨਜ਼ਰ ਆਇਆ ਸੀ। ਉੱਚ ਅਦਾਲਤ ਨੇ ਤਾਂ ਫਾਂ\ਸੀ ਸੰਬੰਧੀ ਸਰਕਾਰੀ ਵਕੀਲ ਨੂੰ 15 ਅਕਤੂਬਰ ਤੱਕ ਸਥਿਤੀ ਸਪਸ਼ਟ ਕਰਨ ਦੀ ਤਾਕੀਦ ਕੀਤੀ ਸੀ, ਪਰ ਲੋਕ ਇਹ ਸਮਝ ਬੈਠੇ ਸੀ ਕਿ 15 ਅਕਤੂਬਰ ਨੂੰ Rajoana ਨੂੰ ਫਾਂ\ਸੀ ਲੱਗ ਸਕਦੀ ਹੈ। ਇਸ ਸੰਬੰਧੀ ਸੋਸ਼ਲ ਮੀਡੀਆ ਤੇ ਵੀ ਕਾਫੀ ਬਹਿਸ ਹੋਈ ਸੀ, ਜਿਸ ਤੋਂ ਸੁਰੱਖਿਆ ਏਜੰਸੀਆਂ ਵੀ ਚਿੰਤਾ ਦੇ ਵਿੱਚ ਨਜ਼ਰ ਆਈਆਂ ਸੀ। ਇਸ ਦਰਮਿਆਨ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੇ ਲੋਕਾਂ ਨੂੰ ਅਫਵਾਹਾਂ ਫੈਲਾਉਣ ਤੋਂ ਗੁਰੇਜ਼ ਕਰਨ ਦੀ ਅਪੀਲ ਕੀਤੀ ਸੀ। Rajoana ਨੂੰ 2007 ਵਿੱਚ ਸੁਣਾਈ ਗਈ ਸਜ਼ਾ ਤਹਿਤ ਫਾਂ\ਸੀ ਦੇਣ ਲਈ 30 ਮਾਰਚ 2012 ਦਾ ਦਿਨ ਮੁਕੱਰਰ ਹੋਇਆ ਸੀ, ਤਾਂ Rajoana ਵੱਲੋਂ ਕਾਨੂੰਨੀ ਚਾਰਾਜੋਈ ਤੋਂ ਇਨਕਾਰ ਕਰਨ ਤੇ ਸ਼੍ਰੋਮਣੀ ਕਮੇਟੀ ਵੱਲੋਂ ਪਾਈ ਗਈ ਰਹਿਮ ਦੀ ਅਪੀਲ ਤੇ ਰਾਸ਼ਟਰਪਤੀ ਨੇ ਸਮੇਂ ਤੋਂ ਕੇਵਲ 3 ਦਿਨ ਪਹਿਲਾਂ ਫਾਂ\ਸੀ ਤੇ ਰੋਕ ਲਗਾਈ ਸੀ। ਫਿਰ ਅਗਲੇਰੀ ਕਾਰਵਾਈ ਤਹਿਤ ਫਾਈਲ ਕੇਂਦਰੀ ਗ੍ਰਹਿ ਮੰਤਰਾਲੇ ਨੂੰ ਭੇਜ ਦਿੱਤੀ ਗਈ ਸੀ, ਜੋ ਅਜੇ ਵੀ ਉੱਥੇ ਪਈ ਹੈ। ਇਸੇ ਦੌਰਾਨ Rajoana ਵੱਲੋਂ ਆਪਣੇ ਕੇਸ ਦਾ ਨਿਬੇੜਾ ਕਰਨ ਲਈ ਸੁਪਰੀਮ Court 'ਚ ਪਾਈ ਅਰਜ਼ੀ ਤੇ ਸੁਣਵਾਈ ਦੌਰਾਨ 24 ਸਤੰਬਰ ਨੂੰ ਸੁਪਰੀਮ Court ਨੇ ਇਹ ਮਾਮਲਾ ਲਟਕਾਉਣ ਸੰਬੰਧੀ ਕੇਂਦਰ ਸਰਕਾਰ ਤੋਂ ਸਖਤੀ ਨਾਲ ਪੁੱਛਿਆ ਸੀ। ਸਰਕਾਰੀ ਵਕੀਲ ਵੱਲੋਂ ਸਮਾਂ ਮੰਗਣ ਤੇ ਉੱਚ ਅਦਾਲਤ ਦਾ ਤਰਕ ਸੀ ਕਿ ਜੋ ਵੀ ਕਹਿਣਾ ਹੈ 15 ਅਕਤੂਬਰ ਨੂੰ ਹੀ ਕਿਹਾ ਜਾਵੇਗਾ, ਇਸ ਸੰਬੰਧੀ ਹੋਰ ਸਮਾਂ ਨਹੀਂ ਮਿਲੇਗਾ। ਇਸ ਕਾਰਨ ਹੀ 15 ਨੂੰ ਫਾਂ\ਸੀ ਲਾਉਣ ਦੀ ਅਫਵਾਹ ਫੈਲ ਗਈ, ਜਦਕਿ ਅਜਿਹਾ ਕੁਝ ਨਹੀਂ ਸੀ। ਹੁਣ ਇਸ ਮਾਮਲੇ 'ਚ ਸੁਖਬੀਰ ਸਿੰਘ Badal ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦੇ ਵੱਲੋਂ ਕੇਂਦਰ ਤੇ ਗ੍ਰਹਿ ਮੰਤਰਾਲੇ ਨੂੰ ਕਿਹੜੀ ਅਪੀਲ ਕੀਤੀ ਗਈ ਹੈ, ਤੁਸੀਂ ਇੱਕ ਵਾਰ ਉਹ ਵੀ ਸੁਣੋ। ਬੀਤੇ ਦਿਨਾਂ 'ਚ ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ ਕਤਲਕਾਂਡ 'ਚ 30 ਸਾਲਾਂ ਤੋਂ ਪਟਿਆਲਾ ਜੇਲ੍ਹ 'ਚ ਬੰਦ ਭਾਈ ਬਲਵੰਤ ਸਿੰਘ Rajoana ਦੀ ਫਾਂ\ਸੀ ਦਾ ਮਾਮਲਾ ਕਾਫੀ ਭਖਿਆ ਸੀ। ਇਸ ਸੰਬੰਧ ਦੇ ਵਿੱਚ ਸੁਪਰੀਮ Court ਦੇ ਵੱਲੋਂ ਪਟੀਸ਼ਨ ਤੇ ਸੁਣਵਾਈ ਲਈ 15 ਅਕਤੂਬਰ ਆਖਰੀ ਤਰੀਕ ਮੁਕੱਰਰ ਕੀਤੀ ਜਾਣ ਦੀ ਕਾਰਵਾਈ ਮਗਰੋਂ ਇਹ ਮਾਮਲਾ ਪੰਜਾਬ ਦੇ ਵਿੱਚ ਗਰਮਾਉਂਦਾ ਨਜ਼ਰ ਆਇਆ ਸੀ। ਉੱਚ ਅਦਾਲਤ ਨੇ ਤਾਂ ਫਾਂ\ਸੀ ਸੰਬੰਧੀ ਸਰਕਾਰੀ ਵਕੀਲ ਨੂੰ 15 ਅਕਤੂਬਰ ਤੱਕ ਸਥਿਤੀ ਸਪਸ਼ਟ ਕਰਨ ਦੀ ਤਾਕੀਦ ਕੀਤੀ ਸੀ, ਪਰ ਲੋਕ ਇਹ ਸਮਝ ਬੈਠੇ ਸੀ ਕਿ 15 ਅਕਤੂਬਰ ਨੂੰ Rajoana ਨੂੰ ਫਾਂ\ਸੀ ਲੱਗ ਸਕਦੀ ਹੈ। ਇਸ ਸੰਬੰਧੀ ਸੋਸ਼ਲ ਮੀਡੀਆ ਤੇ ਵੀ ਕਾਫੀ ਬਹਿਸ ਹੋਈ ਸੀ, ਜਿਸ ਤੋਂ ਸੁਰੱਖਿਆ ਏਜੰਸੀਆਂ ਵੀ ਚਿੰਤਾ ਦੇ ਵਿੱਚ ਨਜ਼ਰ ਆਈਆਂ ਸੀ। ਇਸ ਦਰਮਿਆਨ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੇ ਲੋਕਾਂ ਨੂੰ ਅਫਵਾਹਾਂ ਫੈਲਾਉਣ ਤੋਂ ਗੁਰੇਜ਼ ਕਰਨ ਦੀ ਅਪੀਲ ਕੀਤੀ ਸੀ। Rajoana ਨੂੰ 2007 ਵਿੱਚ ਸੁਣਾਈ ਗਈ ਸਜ਼ਾ ਤਹਿਤ ਫਾਂ\ਸੀ ਦੇਣ ਲਈ 30 ਮਾਰਚ 2012 ਦਾ ਦਿਨ ਮੁਕੱਰਰ ਹੋਇਆ ਸੀ, ਤਾਂ Rajoana ਵੱਲੋਂ ਕਾਨੂੰਨੀ ਚਾਰਾਜੋਈ ਤੋਂ ਇਨਕਾਰ ਕਰਨ ਤੇ ਸ਼੍ਰੋਮਣੀ ਕਮੇਟੀ ਵੱਲੋਂ ਪਾਈ ਗਈ ਰਹਿਮ ਦੀ ਅਪੀਲ ਤੇ ਰਾਸ਼ਟਰਪਤੀ ਨੇ ਸਮੇਂ ਤੋਂ ਕੇਵਲ 3 ਦਿਨ ਪਹਿਲਾਂ ਫਾਂ\ਸੀ ਤੇ ਰੋਕ ਲਗਾਈ ਸੀ। ਫਿਰ ਅਗਲੇਰੀ ਕਾਰਵਾਈ ਤਹਿਤ ਫਾਈਲ ਕੇਂਦਰੀ ਗ੍ਰਹਿ ਮੰਤਰਾਲੇ ਨੂੰ ਭੇਜ ਦਿੱਤੀ ਗਈ ਸੀ, ਜੋ ਅਜੇ ਵੀ ਉੱਥੇ ਪਈ ਹੈ। ਇਸੇ ਦੌਰਾਨ Rajoana ਵੱਲੋਂ ਆਪਣੇ ਕੇਸ ਦਾ ਨਿਬੇੜਾ ਕਰਨ ਲਈ ਸੁਪਰੀਮ Court 'ਚ ਪਾਈ ਅਰਜ਼ੀ ਤੇ ਸੁਣਵਾਈ ਦੌਰਾਨ 24 ਸਤੰਬਰ ਨੂੰ ਸੁਪਰੀਮ Court ਨੇ ਇਹ ਮਾਮਲਾ ਲਟਕਾਉਣ ਸੰਬੰਧੀ ਕੇਂਦਰ ਸਰਕਾਰ ਤੋਂ ਸਖਤੀ ਨਾਲ ਪੁੱਛਿਆ ਸੀ। ਸਰਕਾਰੀ ਵਕੀਲ ਵੱਲੋਂ ਸਮਾਂ ਮੰਗਣ ਤੇ ਉੱਚ ਅਦਾਲਤ ਦਾ ਤਰਕ ਸੀ ਕਿ ਜੋ ਵੀ ਕਹਿਣਾ ਹੈ 15 ਅਕਤੂਬਰ ਨੂੰ ਹੀ ਕਿਹਾ ਜਾਵੇਗਾ, ਇਸ ਸੰਬੰਧੀ ਹੋਰ ਸਮਾਂ ਨਹੀਂ ਮਿਲੇਗਾ। ਇਸ ਕਾਰਨ ਹੀ 15 ਨੂੰ ਫਾਂ\ਸੀ ਲਾਉਣ ਦੀ ਅਫਵਾਹ ਫੈਲ ਗਈ, ਜਦਕਿ ਅਜਿਹਾ ਕੁਝ ਨਹੀਂ ਸੀ। ਹੁਣ ਇਸ ਮਾਮਲੇ 'ਚ ਸੁਖਬੀਰ ਸਿੰਘ Badal ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦੇ ਵੱਲੋਂ ਕੇਂਦਰ ਤੇ ਗ੍ਰਹਿ ਮੰਤਰਾਲੇ ਨੂੰ ਕਿਹੜੀ ਅਪੀਲ ਕੀਤੀ ਗਈ ਹੈ, ਤੁਸੀਂ ਇੱਕ ਵਾਰ ਉਹ ਵੀ ਸੁਣੋ।
ਸਰਕਾਰ ਨੂੰ 15 ਦਿਨਾਂ ਦੇ ਅੰਦਰ ਅੰਦਰ ਜਵਾਬ ਦਾਇਰ ਕਰਨ ਨੂੰ ਕਿਹਾ ਭਾਈ Rajoana ਦੇ ਕੇਸ 'ਚ।
ਦੇਖੋ, ਮੈਂ ਪ੍ਰੈਜ਼ੀਡੈਂਟ ਅਕਾਲੀ ਦਲ ਵੀ, ਐਸਜੀਪੀਸੀ ਪ੍ਰਧਾਨ ਸਾਹਿਬ ਨੇ ਸਾਰੇ ਸਮੁੱਚੀ ਸਿੱਖ ਕੌਮ ਦੀ ਭਾਵਨਾ, ਅਸੀਂ ਪ੍ਰਧਾਨ ਮੰਤਰੀ ਨੂੰ ਅਪੀਲ ਕੀਤੀ ਹੈ ਤੇ ਜਿਹੜੇ ਆਪਣੇ ਹੋਮ ਮਿਨਿਸਟਰ ਉਹਨਾਂ ਨੂੰ ਵੀ ਕਿ ਆਹ ਲੋਕਾਂ ਦੀ ਭਾਵਨਾ ਹੈ ਕਿ ਦੇਸ਼ ਦਾ ਕਾਨੂੰਨ ਬੜਾ ਕਲੀਅਰ ਹੈ ਕਿ ਜਿਹਨੇ ਆਪਣੀ ਸਜ਼ਾ ਪੂਰੀ ਕਰ ਲਈ ਹੈ, ਉਹਨੂੰ ਤੁਹਾਨੂੰ ਛੱਡਣਾ ਚਾਹੀਦਾ ਹੈ। Rajoana ਸਾਹਿਬ ਨੂੰ ਤੁਸੀਂ ਡੈਥ ਸੈਂਟੈਂਸ ਦਿੱਤਾ ਹੈ, 30 ਸਾਲ ਹੋ ਗਏ, ਕੁਝ ਕੀਤਾ ਨਹੀਂ। ਕੋਈ ਸੁਪਰੀਮ Court ਕਹਿ ਰਿਹਾ ਕਿ ਆਹ ਤਾਂ ਕਾਨੂੰਨ ਦੀ ਧੱਜੀਆਂ ਹੈ। ਸੋ ਮੈਂ ਅਪੀਲ ਕਰਦਾ ਹੋਮ ਮਿਨਿਸਟਰ ਨੂੰ ਤੇ ਖਾਸ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਿ ਉਹਨਾਂ ਨੂੰ ਇਹਦੀ ਜਿਹੜੀ ਡੈਥ ਸੈਂਟੈਂਸ ਨੂੰ ਲਿਖ ਦੇਣਾ ਚਾਹੀਦਾ ਸੁਪਰੀਮ Court ਨੂੰ ਕਿ ਇਹਨੂੰ ਲਾਈਫ ਸੈਂਟੈਂਸ ਕਨਵਰਟ ਕੀਤਾ ਜਾਏ।
ਇੱਕ ਰੋਸ਼ਨ ਪੰਜਾਬ ਦੇ ਨਾਂ ਤੇ ਅੱਜਕੱਲ ਪੰਜਾਬ ਸਰਕਾਰ ਵੱਲੋਂ ਟਰਾਂਸਫਾਰਮਰ ਦੇ ਉਦਘਾਟਨ ਕੀਤੀ ਜਾ ਰਹੀ ਵਿਧਾਇਕਾਂ ਵੱਲੋਂ, ਮੰਤਰੀਆਂ ਵੱਲੋਂ।
ਮੈਂ ਇਹਨਾਂ ਦੇ ਹੈਰਾਨ ਹੈ। ਰੋਸ਼ਨ ਪੰਜਾਬ ਕਹਿੰਦੇ 24 ਘੰਟੇ ਬਿਜਲੀ, ਉਹ ਤਾਂ 10 ਸਾਲ ਪਹਿਲੇ ਅਸੀਂ ਕਰਤਾ ਸੀ। ਨਾਲੇ ਇੱਕ ਹੋਰ ਗੱਲ ਦੱਸੋ, ਕਹਿੰਦੇ 24 ਘੰਟੇ ਬਿਜਲੀ ਦੇ ਰਹੇ। ਮੈਨੂੰ ਪਿਛਲੇ 10 ਸਾਲਾਂ 'ਚ ਇੱਕ ਵੀ ਨਵਾਂ ਥਰਮਲ ਪਲਾਂਟ, ਸੋਲਰ ਪਲਾਂਟ ਕੋਈ ਲੱਗਿਆ ਦਿਖਾ ਦਿਓ। ਸਾਰੇ ਹੀ ਅਸੀਂ ਲਾਏ ਸੀ, ਉਹਦਾ ਸੁੱਖ ਭੋਗ ਰਹੇ ਆ। ਜੇ ਅਸੀਂ ਨਾ ਲਾਉਂਦੇ ਤਾਂ ਅੱਜ ਕਿੰਨਾ ਬੁਰਾ ਹਾਲ ਹੋਣਾ ਸੀ। ਅਸੀਂ ਇੰਨਾ ਸਰਪਲਸ ਲਾਇਆ ਸੀ ਉਦੋਂ, ਘੱਟ ਤੋਂ ਘੱਟ 30-40% ਐਕਸਟਰਾ ਸੀ, ਜਿਹਦੇ ਕਰਕੇ 10 ਸਾਲ ਡਿਮਾਂਡ ਵੱਧ ਗਈ, ਫਿਰ ਵੀ ਆਪਣੇ ਕੋਲ ਬਿਜਲੀ ਹੈ। ਸਾਡਾ ਧੰਨਵਾਦ ਕਰਨਾ ਚਾਹੀਦਾ ਅਕਾਲੀ ਦਲ ਦਾ।
Badal ਸਾਹਿਬ, ਰੀਹੈਬਿਲਿਟੇਸ਼ਨ ਵੀ ਲਗਾਤਾਰ ਤੁਸੀਂ ਵੀ, ਤੁਹਾਡੀ ਟੀਮ ਵੀ ਕੰਮ ਕਰ ਰਹੀ, ਕੀ ਲੱਗਦਾ ਹੁਣ ਕਿੰਨਾ ਕੁ ਹਲੇ ਕੰਮ ਬਕਾਇਆ ਹੈ?
ਹਲੇ ਵੀ ਕਾਫੀ ਕੰਮ ਬਕਾਇਆ ਹੈ, ਪਾਣੀ ਥੱਲੇ ਚਲੇ ਗਿਆ ਹੈ, ਪਰ ਉੱਤੇ ਸਿਲਟ ਆ ਗਈ ਹੈ ਤੇ ਸਿਲਟ ਦਾ ਅਸੀਂ ਸਾਰੇ ਹਲਕੇ ਦੇ ਅਸੀਂ ਡਿਊਟੀ ਲਾਈ ਹੈ ਕਿ ਜਿੱਥੇ ਦੇ ਟਰੈਕਟਰਾਂ ਦੀ ਲੋੜ ਹੈ, ਅਸੀਂ ਉੱਥੇ ਟਰੈਕਟਰ ਭੇਜ ਰਹੇ ਹਾਂ। ਤੇ ਬਾਕੀ ਬੀਜ ਦਾ ਇੰਤਜ਼ਾਮ ਵੀ ਕਰ ਲਿਆ ਅਸੀਂ। ਗਰੀਬਾਂ ਨੂੰ ਅਸੀਂ ਜਿਹੜਾ ਹੈਗਾ ਆਟਾ, ਕਣਕ ਦੇਣ ਦਾ ਫੈਸਲਾ ਕੀਤਾ, ਸੋ ਉਹਦਾ ਵੀ ਸਾਡਾ ਮੋਰਲ ਕਲੈਕਸ਼ਨ ਹੋ ਗਈ ਹੈ, ਜਿਹੜਾ ਅਸੀਂ ਜਲਦੀ ਕਰਾਂਗੇ।
Badal ਸਾਹਿਬ, ਇੱਕ ਖਡੂਰ ਸਾਹਿਬ ਹਲਕੇ ਦੇ ਜਿਹੜੇ ਐਮਐਲਏ ਆ, ਉਹਨਾਂ ਨੂੰ ਹਾਲੇ ਤੱਕ ਪੰਜਾਬ ਸਰਕਾਰ ਵੱਲੋਂ ਸਸਪੈਂਸ਼ਨ ਨਹੀਂ ਕੀਤੀ ਗਈ ਕਿਉਂਕਿ ਉਹਨਾਂ ਨੂੰ ਸਜ਼ਾ ਹੋਈ ਹੈ।
ਅੱਜ ਦੀ ਮੀਟਿੰਗ ਦਾ ਏਜੰਡਾ ਕੀ?
ਇੱਕ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਕਿਵੇਂ ਦੇਖ ਰਹੇ ਹੋ? ਇੱਕ ਬਹੁਤ ਵੱਡੀ ਗੱਲ ਹੈ ਕਿ ਖਡੂਰ ਸਾਹਿਬ ਹਲਕਾ ਪੰਥਕ ਹਲਕਾ ਹੈ ਤੇ ਪੰਜਾਬ ਸਰਕਾਰ ਡਰੀ ਹੈ।
ਬੇਸਿਕਲੀ ਉਹ ਡਰਦੇ ਆ ਕਿ ਹੁਣ ਇਹਨਾਂ ਦੀ ਜ਼ਮਾਨਤਾਂ ਜ਼ਬਤ ਹੋਣਗੀਆਂ।
ਜੀ।
ਉਹ ਜ਼ਮਾਨਤਾਂ ਜ਼ਬਤ ਤੋਂ ਡਰਦੇ।